ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਅੱਜ ਕਰਨ ਲੱਗੇ ਆ ਬਾਥਰੂਮ ਦੀ ਕਲੀਨਿੰਗ। ਬਾਥਰੂਮ ਦੀ ਕਲੀਨਿੰਗ ਆਪਾਂ ਡੀਪ ਕਲੀਨਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਵੀ ਕਿਸ ਚੀਜ਼ਾਂ ਨਾਲ ਆਪਾਂ ਇੰਨੀ ਇਹਦੀ ਡੀਪ ਕਲੀਨਿੰਗ ਕਰ ਸਕਦੇ ਆ। ਸਾਫ਼ ਤਾਂ ਆਪਾਂ ਡੇਲੀ ਕਰਦੇ ਹਾਂ, ਪਰ ਜਿਹੜੀ ਆ ਦੇਖੋ ਪੀਲਾਪਣ ਜੰਮ ਜਾਂਦਾ ਟਾਈਲਾਂ 'ਤੇ, ਪੱਥਰ 'ਤੇ, ਅਤੇ ਇਹਨਾਂ ਨੂੰ ਆਪਾਂ ਕਿੱਦਾਂ ਉਤਾਰਨਾ ਅਤੇ ਇਹਨੂੰ ਕਿੱਦਾਂ ਸਾਫ਼ ਕਰਨਾ, ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕੀ ਕੀ ਚੀਜ਼ਾਂ ਵਰਤਾਂਗੇ, ਉਹਦੇ ਨਾਲ ਆਪਾਂ ਸਾਫ਼ ਕਰਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਇੱਥੇ ਆਪਾਂ ਲੈ ਲਿਆ ਜੀ ਬਾਉਲ। ਬਾਉਲ ਦੇ ਵਿੱਚ ਪਾਵਾਂਗੇ ਇੱਕ ਫੁੱਲ ਚਮਚਾ ਭਰ ਕੇ ਨਮਕ ਦਾ, ਜਿਹੜਾ ਆਪਾਂ ਨਮਕ ਵਰਤਦੇ ਹਾਂ ਘਰ ਦੇ ਵਿੱਚ ਹੈ ਨਾ, ਉਹੀ ਨਮਕ ਲੈਣਾ ਆਪਾਂ। ਅਤੇ ਇੱਕ ਚਮਚਾ ਆਪਾਂ ਨਮਕ ਦਾ ਲੈ ਲਿੱਤਾ ਅਤੇ ਵਾਈਟ ਸਿਰਕਾ ਲੈ ਲਿਆ ਜੀ ਆਪਾਂ, ਅਤੇ ਇੱਕ ਚਮਚਾ ਹੀ ਆਪਾਂ ਵਾਈਟ ਸਿਰਕੇ ਦਾ ਪਾਵਾਂਗੇ। ਅਤੇ ਨਾਲ ਆਪਾਂ ਲਵਾਂਗੇ ਜੀ ਸਰਫ। ਤੁਹਾਡੇ ਕੋਲ ਬਲੈਕ ਸਿਰਕਾ ਹੋਇਆ ਉਹ ਵੀ ਵਰਤ ਸਕਦੇ ਹੋ। ਅਤੇ ਹੁਣ ਆਪਾਂ ਲੈਤਾ ਜੀ ਸਰਫ ਅੱਧਾ ਕੁ ਚਮਚ, ਇਹਨੂੰ ਪਾ ਕੇ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਝੱਗ ਕਿੰਨੇ ਚੰਗੇ ਤਰੀਕੇ ਨਾਲ ਬਣ ਗਈ ਹੈ। ਬਿਲਕੁਲ ਵੀ ਆਪਾਂ ਨਾ ਤਾਂ ਬੇਕਿੰਗ ਪਾਊਡਰ ਪਾਇਆ ਅਤੇ ਨਾ ਹੀ ਆਪਾਂ ਮਿੱਠਾ ਸੋਡਾ ਪਾਇਆ। ਅਤੇ ਹੁਣ ਆਪਾਂ ਇੱਥੇ ਥੋੜ੍ਹੇ ਜਿਹੇ ਪਾਣੀ ਨਾਲ ਪਾ ਕੇ ਨਾ ਇਹਦੇ ਵਿੱਚ ਇਹਨੂੰ ਘੋਲ ਨੂੰ ਵੱਧ ਬਣਾ ਲਾਂਗੇ ਅਤੇ ਸਾਰੀਆਂ ਟਾਈਲਾਂ 'ਤੇ, ਤਾਂ ਕਿ ਸਾਫ਼ ਹੋ ਸਕਣ ਆਪਣੀਆਂ ਚੰਗੇ ਤਰੀਕੇ ਨਾਲ। ਅਤੇ ਹੁਣ ਟਾਈਲਾਂ 'ਤੇ ਆਪਾਂ ਘੋਲ ਨੂੰ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ, ਜ਼ਿਆਦਾ ਇੱਕੇ ਦਮ ਨਹੀਂ ਡੋਲ੍ਹਣਾ। ਅਤੇ ਇੱਥੇ ਮੈਂ ਲੈਤਾ ਬਰੱਸ਼ ਹੈਂਡਲ ਵਾਲਾ, ਅਤੇ ਜਿਹੜਾ ਪਕੜਨ ਦੇ ਵਿੱਚ ਵਧੀਆ ਰਹਿੰਦਾ ਹੈ ਨਾ, ਅਤੇ ਤੁਸੀਂ ਕੱਪੜਿਆਂ ਵਾਲਾ ਬਰੱਸ਼ ਵੀ ਲੈ ਸਕਦੇ ਹੋ। ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਘੋਲ ਪਾ ਕੇ ਟਾਈਲਾਂ 'ਤੇ ਬਰੱਸ਼ ਲਗਾਵਾਂਗੇ, ਬਰੱਸ਼ ਨੂੰ ਨਾਲ ਆਪਾਂ ਰਗੜ ਲਵਾਂਗੇ ਟਾਈਲਾਂ ਨੂੰ, ਤਾਂ ਕਿ ਵਧੀਆ ਆਪਣੀਆਂ ਹੈ ਨਾ ਟਾਈਲਾਂ ਹੋ ਜਾਣ। ਤੁਸੀਂ ਦੇਖਿਓ ਪੀਲਾਪਣ ਕਿਵੇਂ ਲਹਿੰਦਾ ਗਾ, ਅਤੇ ਜ਼ਿਆਦਾ ਰਗੜਨਾ ਵੀ ਨਹੀਂ ਪੈਂਦਾ, ਹਲਕਾ ਹਲਕਾ ਜਿਹਾ ਆਪਾਂ ਰਗੜਾਂਗੇ ਅਤੇ ਹਲਕੇ ਹਲਕੇ ਰਗੜਨ ਦੇ ਨਾਲ ਹੀ ਇਹਦਾ ਪੀਲਾਪਣ ਸਾਰਾ ਖਤਮ ਹੋ ਜਾਊਗਾ। ਟਾਈਲਾਂ ਬਹੁਤ ਵਧੀਆ ਹੋ ਜਾਣਗੀਆਂ ਸਾਫ਼, ਇੱਕਦਮ ਨਵੀਆਂ ਲੱਗਣਗੀਆਂ। ਦੇਖੋ ਜੀ, ਆਪਾਂ ਥੋੜ੍ਹਾ ਥੋੜ੍ਹਾ ਘੋਲ ਪਾ ਕੇ ਇਹਨੂੰ ਸਾਫ਼ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਇਹਦਾ ਪੀਲਾਪਣ ਕਿਵੇਂ ਉਤਰ ਰਿਹਾ। ਦੇਖੋ ਕਿਵੇਂ ਟਾਈਲਾਂ 'ਤੇ ਪੀਲਾਪਣ ਲੱਗਿਆ ਹੋਇਆ, ਉਹ ਸਾਰਾ ਉਤਰ ਜੂ। ਜਲਬ ਜਿਹੀ ਜਿਹੜੀ ਲੱਗ ਜਾਂਦੀ ਹੈ, ਇਹਦੇ ਨਾਲ ਫਿਸਲਣ ਦਾ ਵੀ ਡਰ ਰਹਿੰਦਾ, ਕਿਉਂਕਿ ਕਈ ਵਾਰ ਪੈਰ ਨਾ ਤਿੱਕ ਤਿਲਕ ਜਾਵੇ ਹੈ ਨਾ, ਅਤੇ ਕਈ ਵਾਰ ਆਪਣਾ ਪੈਰ ਤਿਲਕ ਵੀ ਜਾਂਦਾ ਗਾ। ਇਸ ਤਰੀਕੇ ਨਾਲ ਸਾਫ਼ ਕਰਨੀਆਂ ਚਾਹੀਦਾ ਆਪਾਂ ਨੂੰ ਬਾਥਰੂਮ, ਅਤੇ ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ ਕਰੋ ਇੱਦਾਂ ਸਾਫ਼, ਕਿਉਂਕਿ ਆਪਣਾ ਪੈਰ ਨਾ ਫਿਸਲੇ ਹੈ ਨਾ, ਅਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਅਤੇ ਡੀਪ ਕਲੀਨਿੰਗ ਜ਼ਰੂਰ ਕਰਨੀ ਚਾਹੀਦੀ ਆਪਾਂ ਨੂੰ। ਦੇਖੋ ਤੁਸੀਂ ਪੀਲਾਪਣ ਕਿਵੇਂ ਉਤਰ ਰਿਹਾ ਹੈਗਾ ਹੈ ਨਾ, ਬਹੁਤ ਚੰਗੇ ਤਰੀਕੇ ਨਾਲ ਸਾਫ਼ ਹੋ ਗਿਆ। ਅਤੇ ਜੇ ਆਪਾਂ ਇਕੱਲੇ ਝਾੜੂ ਨਾਲ ਸਾਫ਼ ਕਰਦੇ ਹਾਂ, ਬੋਕਰ ਨਾਲ, ਤਾਂ ਓਨਾ ਸਾਫ਼ ਨਹੀਂ ਹੁੰਦਾ, ਪੀਲਾਪਣ ਬਿਲਕੁਲ ਨਹੀਂ ਉਤਰਦਾ। ਇਸ ਤਰੀਕੇ ਨਾਲ ਟਾਈਲਾਂ ਤੋਂ ਪੀਲਾਪਣ ਖਤਮ ਹੋ ਜਾਂਦਾ।
ਤੁਸੀਂ ਦੇਖ ਸਕਦੇ ਹੋ ਇੱਥੇ ਜਿੱਥੇ ਪਾਣੀ ਵਾਲਾ ਹੋਲ ਹੈਗਾ, ਉੱਥੇ ਕਿੰਨਾ ਪੀਲਾਪਣ ਆ, ਅਤੇ ਆਪਾਂ ਉੱਥੋਂ ਵੀ ਸਾਫ਼ ਕਰਾਂਗੇ ਤਾਂ ਉੱਥੇ ਖੂੰਜੇ 'ਤੇ ਹੈ ਨਾ ਬਹੁਤ ਜ਼ਿਆਦਾ ਹੋ ਜਾਂਦਾ ਪੀਲਾਪਣ। ਅਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਮੈਲ ਉਗਲ ਰਹੀ ਹੈ ਅਤੇ ਟਾਈਲਾਂ ਤੋਂ ਕਿਵੇਂ ਗੰਦਗੀ ਲਹਿ ਰਹੀ ਹੈਗੀ ਅਤੇ ਸਾਫ਼ ਹੋ ਰਹੀਆਂ ਨੇ ਆਪਣੀਆਂ ਟਾਈਲਾਂ। ਅਤੇ ਤੁਸੀਂ ਆਹ ਹੈਂਡਲ ਵਾਲਾ ਬਰੱਸ਼ ਜ਼ਰੂਰ ਰੱਖੋ ਬਾਥਰੂਮ ਦੇ ਵਿੱਚ, ਕਿਉਂਕਿ ਨਾਲ ਤਾਂ ਆਪਣੇ ਸੱਟ ਵਗੈਰਾ ਨਹੀਂ ਲੱਗਦੀ ਹੈ ਨਾ, ਕਈ ਵਾਰ ਹੱਥ ਵੱਜਦਾ ਗਾ ਨੀਚੇ, ਅਤੇ ਨਾਲੇ ਫੜਨ ਦੇ ਵਿੱਚ ਦਿੱਕਤ ਨਹੀਂ ਆਉਂਦੀ ਇਹ ਬਰੱਸ਼ ਨੂੰ, ਬਹੁਤ ਵਧੀਆ ਕਲੀਨਿੰਗ ਹੋ ਜਾਂਦੀ ਹੈ। ਅਤੇ ਇਸ ਤਰੀਕੇ ਨਾਲ ਕਲੀਨ ਕਰ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਕਿੰਨਾ ਇਹਦੇ ਵਿੱਚੋਂ ਮੈਲ ਜਿਹੀ ਲਹਿ ਰਹੀ ਹੈਗੀ, ਸਾਫ਼ ਹੋ ਰਹੀਆਂ ਨੇ ਆਪਣੀਆਂ ਟਾਈਲਾਂ। ਅਤੇ ਦੇਖੋ ਜੀ, ਬਰੱਸ਼ ਨਾਲ ਥੋੜ੍ਹਾ ਜਿਹਾ ਰਗੜ ਲਓ ਅਤੇ ਰਗੜਨ ਨਾਲ ਇਹ ਚੰਗੇ ਤਰੀਕੇ ਨਾਲ ਸਾਫ਼ ਹੋ ਜਾਂਦੀਆਂ ਨੇ। ਅਤੇ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਕਰ ਲਓ ਡੀਪ ਕਲੀਨਿੰਗ। ਅਤੇ ਆਪਾਂ ਥੋੜ੍ਹਾ ਥੋੜ੍ਹਾ ਹੋਰ ਘੋਲ ਪਾਇਆ, ਜ਼ਿਆਦਾ ਘੋਲ ਨਹੀਂ ਪਾਇਆ। ਦੇਖੋ ਮੈਂ ਓਨੇ ਕੁ ਘੋਲ ਨਾਲ ਦੋਨੇ ਬਾਥਰੂਮ ਸਾਫ਼ ਕਰ ਲੂੰਗੀ। ਇੱਕ ਸਾਡਾ ਬਾਹਰਲਾ ਬਾਥਰੂਮ ਆ, ਉੱਥੇ ਵੀ ਜਿਲਬ ਲੱਗੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਂਗੀ। ਅਤੇ ਦੇਖੋ ਜੀ ਕਿੰਨਾ ਵਧੀਆ ਹੈ ਨਾ ਆਪਣਾ ਪੱਥਰ ਹੋ ਰਿਹਾ ਹੈਗਾ, ਵਧੀਆ ਸਫਾਈ ਹੋ ਰਹੀ ਹੈਗੀ। ਇਸ ਤਰੀਕੇ ਨਾਲ ਸਾਫ਼ ਆਸਾਨੀ ਨਾਲ ਹੋ ਜਾਂਦਾ, ਨਹੀਂ ਸਾਫ਼ ਹੋਣ ਦੇ ਵਿੱਚ ਨਾ ਬਹੁਤ ਦਿੱਕਤ ਆਉਂਦੀ ਹੈਗੀ, ਬਹੁਤ ਟਾਈਮ ਲੱਗ ਜਾਂਦਾ ਗਾ, ਸਾਫ਼ ਨਹੀਂ ਹੁੰਦਾ ਆਪਣਾ ਬਾਥਰੂਮ ਫਿਰ, ਅਤੇ ਜਲਦੀ ਨਹੀਂ ਸਾਫ਼ ਹੁੰਦਾ ਨਾ ਜੇ ਆਪਾਂ ਨਹੀਂ ਸਾਫ਼ ਕਰਦੇ। ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ ਕਰਨਾ ਚਾਹੀਦਾ ਇੱਦਾਂ, ਅਤੇ ਨਾਲੇ ਪੈਰ ਵੀ ਨਹੀਂ ਫਿਸਲਦਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹਦੀ ਕਲੀਨਿੰਗ ਹੋ ਗਈ ਹੈ। ਅਤੇ ਹੁਣ ਆਪਾਂ ਫੋਕਾ ਪਾਣੀ, ਜਿਹੜਾ ਸਾਫ਼ ਪਾਣੀ ਆ, ਸਾਦਾ ਪਾਣੀ, ਉਹ ਲਵਾਂਗੇ ਅਤੇ ਉਹਦੇ ਨਾਲ ਆਪਾਂ ਇਹਨੂੰ ਧੋ ਲਾਂਗੇ। ਮਾਂਜਾ ਹੁਣ ਆਪਾਂ ਮਾਰਾਂਗੇ। ਦੇਖੋ ਬੌਕਰ ਨਾਲ ਇੱਥੇ ਮੈਂ ਧੋ ਰਹੀ ਹਾਂ ਅਤੇ ਬੌਕਰ ਨਾਲ ਹੁਣ ਦੇਖੋ ਸਾਰਾ ਪਾਣੀ, ਤੁਸੀਂ ਵੈਂਪਰ ਨਾਲ ਵੀ ਧੋ ਸਕਦੇ ਹੋ, ਸਾਰਾ ਪਾਣੀ ਹੋਲ ਦੇ ਵਿੱਚ ਦੀ ਲੰਘ ਲੰਘਣ ਲੱਗ ਗਿਆ ਦੇਖੋ ਹੈ ਨਾ, ਅਤੇ ਸਫਾਈ ਬਹੁਤ ਵਧੀਆ ਹੋ ਗਈ। ਅਤੇ ਇੱਥੇ ਤੁਸੀਂ ਦੇਖਿਓ ਮੈਂ ਸਾਰਾ ਬਾਥਰੂਮ ਧੋ ਲੂੰਗੀ ਅਤੇ ਸਾਫ਼ ਕਰ ਲਾਂਗੀ ਇਸ ਤਰੀਕੇ ਨਾਲ ਸਾਦੇ ਪਾਣੀ ਨਾਲ, ਅਤੇ ਵਧੀਆ ਕਲੀਨਿੰਗ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਆਪਣਾ ਬਾਥਰੂਮ ਕਿੰਨਾ ਵਧੀਆ ਹੋ ਗਿਆ ਸਾਫ਼, ਅਤੇ ਟਾਈਲਾਂ ਪਹਿਲਾਂ ਕਿੰਨੀਆਂ ਗੰਦੀਆਂ ਸੀ ਅਤੇ ਹੁਣ ਟਾਈਲਾਂ ਕਿੰਨੀਆਂ ਵਧੀਆ ਹੋ ਗਈਆਂ ਅਤੇ ਸਾਰਾ ਪੀਲਕਪਣ ਲਹਿ ਗਿਆ, ਇੱਦਾਂ ਹੀ ਪੀਲਾਪਣ ਸਾਰਾ ਉਤਰ ਗਿਆ। ਅਤੇ ਇੱਧਰਲਾ ਬਾਥਰੂਮ ਤੁਸੀਂ ਦੇਖ ਲਓ, ਇੱਦਾਂ ਜਿਲਬ ਜੰਮੀ ਹੋਈ ਹੈ। ਅਤੇ ਇੱਥੇ ਦੇਖੋ ਜੀ ਮੈਂ ਪਾਉਣ ਸਾਰ ਹੀ ਇਹਨੂੰ ਉਤਾਰ ਦੂੰਗੀ, ਬਹੁਤਾ ਟਾਈਮ ਨਹੀਂ ਲੱਗਣਾ। ਦੇਖੋ ਜੀ ਕੋਈ ਟਾਈਮ ਨਹੀਂ ਲੱਗਿਆ, ਦੇਖੋ ਉਤਰਨਾ ਸ਼ੁਰੂ ਹੋ ਗਿਆ, ਆਰਾਮ ਨਾਲ ਉਤਰ ਜਾਂਦਾ। ਇਹ ਜਿਲਬ ਵਗੈਰਾ ਲੱਗੀ ਹੁੰਦੀ ਹੈ, ਜਿਵੇਂ ਆਪਣੇ ਕਈ ਵਾਰ ਜਿੱਥੇ ਪਾਣੀ ਵਾਲੀ ਨਾਲੀ ਹੁੰਦੀ ਹੈ ਉੱਥੇ ਜਿਲਬ ਬਹੁਤ ਲੱਗ ਜਾਂਦੀ ਹੈ। ਤੁਸੀਂ ਇਸ ਤਰੀਕੇ ਨਾਲ ਜਿਲਬ ਨੂੰ ਉਤਾਰ ਸਕਦੇ ਹੋ। ਦੇਖੋ ਜੀ ਜਿਲਬ ਬਿਲਕੁਲ ਉਤਰ ਗਈ ਹੈ, ਟਾਇਲ 'ਤੇ ਬਿਲਕੁਲ ਨਹੀਂ ਲੱਗੀ ਰਹੀ। ਅਤੇ ਮਾਂਜਾ ਮੈਂ ਰੋਜ਼ ਦੇਖੋ ਡੇਲੀ ਆਪਾਂ ਸਫਾਈ ਕਰਦੇ ਸੀ, ਬਿਲਕੁਲ ਨਹੀਂ ਲਹਿੰਦੀ ਸੀ। ਕਿੰਨਾ ਆਪਾਂ ਕੋਸ਼ਿਸ਼ ਕਰ ਲੈਂਦੇ ਵੀ ਬੌਕਰ ਨਾਲ ਲਾਹੀਏ ਇਹਨੂੰ, ਨਹੀਂ ਲਹਿੰਦੀ ਸੀ। ਅਤੇ ਇਹਦੇ ਨਾਲ ਬੇ ਦੋ ਮਿੰਟਾਂ ਦੇ ਵਿੱਚ ਸਾਫ਼ ਹੋ ਗਈ ਟਾਇਲ। ਤੁਸੀਂ ਦੇਖ ਸਕਦੇ, ਬਹੁਤਾ ਟਾਈਮ ਵੀ ਨਹੀਂ ਲੱਗਿਆ ਅਤੇ ਨਾਲੇ ਕੋਈ ਇੰਨਾ ਜ਼ਿਆਦਾ ਰਗੜਨਾ ਨਹੀਂ ਪਿਆ ਅਤੇ ਉਹਦੀ ਚਿਲਬ ਸਾਰੀ ਉਤਰ ਗਈ ਹੈ। ਅਤੇ ਬਹੁਤ ਕਮਾਲ ਦੀ ਚੀਜ਼ ਆ, ਤੁਸੀਂ ਵੀ ਜ਼ਰੂਰ ਇਸਤੇਮਾਲ ਕਰਿਓ। ਆਪਾਂ ਉਹੀ ਜਿਹੀਆਂ ਵੀਡੀਓ ਲੈ ਕੇ ਆਉਂਦੇ ਹਾਂ ਜਿਹੜੀਆਂ ਕੰਮ ਆਉਂਦੀਆਂ ਹਨ ਅਤੇ ਜਿਹੜੀਆਂ ਟ੍ਰਿਕ ਯੂਜ ਹੁੰਦੀਆਂ ਨੇ, ਵੀ ਜਿਹੜੀਆਂ ਹਾਂ ਵੀ ਬੈਨੀਫਿਟ ਹੁੰਦਾ, ਉਹ ਆਪਾਂ ਟ੍ਰਿਕ ਅਪਣਾਉਂਦੇ ਹਾਂ ਅਤੇ ਬੇਫਾਲਤੂ ਦੀ ਕੋਈ ਹੈ ਨਾ ਆਪਣੀ ਵੀਡੀਓ ਨਹੀਂ ਹੁੰਦੀ। ਅਤੇ ਤੁਸੀਂ ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰਿਆ ਕਰੋ। ਤੁਸੀਂ ਦੇਖ ਸਕਦੇ ਇੱਥੇ ਪੀਲਾ ਪਾਣਾ ਜਿੱਥੇ ਹੈ ਨਾ ਸਾਰਾ ਇਹਦਾ ਉਤਰ ਜੂਗਾ, ਟਾਈਲਾਂ ਬਹੁਤ ਸੋਹਣੀਆਂ ਹੋ ਜਾਣਗੀਆਂ ਸਾਫ਼। ਅਤੇ ਬਹੁਤਾ ਰਗੜਨਾ ਵੀ ਨਹੀਂ ਪੈਂਦਾ, ਵੀ ਨਹੀਂ ਆਪਾਂ ਨੂੰ ਬਹੁਤ ਜ਼ੋਰ ਲੱਗ ਜਾਂਦਾ ਰਗੜਨ 'ਤੇ। ਬੈਠ ਕੇ ਆਪਾਂ ਨੂੰ ਬਹੁਤ ਜ਼ਿਆਦਾ ਸਫਾਈ ਕਰਨੀ ਪੈਂਦੀ ਹੈ ਜਦੋਂ ਆਪਾਂ ਇਕੱਲੇ ਵੋਕਰ ਨਾਲ ਕਰਦੇ ਹਾਂ। ਅਤੇ ਹੁਣ ਤੁਸੀਂ ਦੇਖਿਓ, ਆਪਾਂ ਪਾਣੀ ਪਾਵਾਂਗੇ ਇੱਥੇ ਅਤੇ ਇਹਨੂੰ ਕਲੀਨ ਕਰ ਦਾਂਗੇ। ਇੱਧਰ ਆਪਾਂ ਬਾਲਟੀ ਵਾਲਾ ਪਾਣੀ ਪਾ ਦਾਂਗੇ। ਤੁਸੀਂ ਦੇਖਿਓ ਕਿੰਨੀਆਂ ਵਧੀਆ ਆਪਣੀਆਂ ਟਾਈਲਾਂ ਹੋ ਜਾਣਗੀਆਂ ਸਾਫ਼-ਸਾਫ਼ ਅਤੇ ਬਹੁਤ ਘੱਟ ਟਾਈਮ ਦੇ ਵਿੱਚ। ਦੇਖੋ, ਸਾਰੀ ਜਿਲਬ ਉਤਰ ਗਈ ਹੈ, ਨਹੀਂ ਕਿੰਨੀ ਗੰਦੀ ਟਾਇਲ ਲੱਗਦੀ ਸੀ ਉਹ ਅਤੇ ਨਾਲੇ ਪੈਰ ਤਿਲਕਣ ਦਾ ਡਰ ਰਹਿੰਦਾ ਸੀਗਾ, ਹੈ ਨਾ। ਅਤੇ ਇਸ ਤਰੀਕੇ ਨਾਲ ਆਪਾਂ ਕਲੀਨਿੰਗ ਕਰ ਸਕਦੇ ਆਪਣੇ ਬਾਥਰੂਮਾਂ ਦੀ ਅਤੇ ਜਿਹੜੀਆਂ ਸਾਈਡਾਂ ਵਾਲੀਆਂ ਟਾਈਲਾਂ ਨੇ ਕੰਧ ਵਾਲੀਆਂ, ਉਹਨਾਂ 'ਤੇ ਵੀ ਲਗਾ ਸਕਦੇ ਹਾਂ। ਦਾਗ ਧੱਬੇ ਸਾਰੇ ਲਹਿ ਜਾਂਦੇ ਨੇ। ਦੋਨੇ ਬਾਥਰੂਮ ਦੇਖ ਲਓ ਚਮਕਣ ਲੱਗ ਗਏ ਬਿਲਕੁਲ, ਇਹਨਾਂ 'ਚੋਂ ਬਦਬੂ ਨਹੀਂ ਆਉਂਦੀ ਹੈ ਨਾ, ਸਮੈਲ ਵਧੀਆ ਆਉਣ ਲੱਗ ਜਾਂਦੀ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ।